ਹਾਂਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਹੋਰਾਂ ਦੇ ਪਸ਼ੂ, ਬਾਈ ਮਿੰਟੂ ਹੋਰਾਂ ਦੇ ਪਸ਼ੂ। ਆਪਣਾ ਸੈਕਿੰਡ ਪਾਰਟ ਆ ਵੀਡੀਓ ਦਾ। ਪਿਛਲੀ ਵੀਡੀਓ ਆਪਾਂ ਬਾਈ ਜੀ ਹੋਰਾਂ ਦੀ ਸਾਰੀ ਪਾ ਚੁੱਕੇ ਆ ਆਪਣੇ ਚੈਨਲ ਤੇ, ਤੇ ਹੁਣ ਇਸ ਵੀਡੀਓ ਦੇ ਵਿੱਚ ਸਾਰੇ ਬਾਈ ਜੀ ਹੋਰਾਂ ਦੇ ਜਾਨਵਰ ਤੁਹਾਨੂੰ ਡਿਟੇਲ ਦੇ ਵਿੱਚ ਬਾਈ ਜੀ ਹੋਰੀ ਦੱਸਣਗੇ। ਕੀ ਡਿਟੇਲ ਆ ਬਾਈ ਆਪਣੀ ਇਸ ਮੱਝ ਦੀ?
ਇਹ ਵੀਰੇ ਚੌਕ ਦੇ ਦੰਦ ਪੜਦੀ ਹੈ, ਦੋ ਦੰਦ ਝੋਟੀ ਆ, ਪਹਿਲਾ ਸੂਆ ਝੋਟੀ ਆ, ਠੀਕ ਹੈ।
ਠੀਕ ਆ ਬਾਈ, ਠੀਕ ਆ ਜੀ,
ਇਹਦੇ ਥੱਲੇ ਵੀਰੇ ਫਿਲਹਾਲ ਹੁਣ ਸਤਾਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਠੀਕ ਆ ਜੀ, ਓਕੇ ਜੀ,
ਇਹਦੀ ਲਾਈਵ ਮਿਲਕਿੰਗ ਹੋਊਗੀ ਵੀ ਸ਼ਾਇਦ ਰੱਬ ਸੁੱਖ ਰੱਖੇ ਵੀ ਬਾਈ ਸੜਕ ਤੇ ਵੀ ਜਗਜੀਤ ਨਾਲ ਗੱਲ ਹੋਈ ਸੀ ਤੇ ਚਾਹਿਆ ਤੱਕ ਜ਼ਰੂਰ ਕਰਾਵਾਂਗੇ।
ਠੀਕ ਆ ਜੀ, ਠੀਕ ਆ। ਅੱਛਾ ਜੀ, ਠੀਕ ਹੈ ਜੀ। ਤੇ ਇਹਦੇ ਆਪਾਂ ਨੂੰ ਫਾਦਰ ਸਾਈਡ ਕੋਈ ਹੈ ਪਤਾ?
ਨਹੀਂ, ਇਹਦੀ ਫਾਦਰ ਸਾਈਡ ਨਹੀਂ ਵੀਰੇ ਆਪਾਂ ਨੂੰ ਕਨਫਰਮ, ਇਹ ਹਰਿਆਣੇ ਚੋਂ ਮੱਝ ਆਈ ਸੀ, ਉਹਦੇ ਮਗਰ ਕੱਟੀ ਸੀ, ਠੀਕ ਹੈ।
ਠੀਕ ਹੈ ਜੀ। ਆਰਡਰ ਕੁਆਲਿਟੀ ਮਾੜੀ ਜੀ ਪਰ ਮੈਂ ਦਿਖਾਈ ਨਹੀਂ ਹੋਵੇ।
ਹਾਂ, ਇਹਦੇ ਵਿੱਚ ਤੁਹਾਨੂੰ ਮੈਂ ਵਿਖਾਉਣਾ ਵੀ ਤੁਸੀਂ ਵੇਖੋ ਇਹਦਾ ਪਿੰਡਾ ਵੇਖੋ, ਐਕਸਟਰਾ ਫੈਟ ਹੈ ਕੋਈ ਇੱਥੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਕ ਐਕੂਰੇਟ ਸਟਰਕਚਰ ਜਿਹੜਾ ਮੁਰ੍ਹਾ ਦਾ ਹੁੰਦਾ।
ਆਹ ਤੁਸੀਂ ਵੇਖੋਗੇ ਇਹਦਾ ਸਾਰਾ A to Z, ਜੋ ਲੰਬਾਈ, ਜੋ ਪਤਲਾ ਪਾਣਾ ਇਹਦੇ, ਤੁਸੀਂ ਇਹ ਵੇਖੋ ਮੂੰਹ ਦੇ ਗੈਪ ਦੇਖੋ ਇਹਦਾ ਬਾਈ ਜੀ,
ਹਾਂਜੀ, ਮਾੜੇ ਸਿੰਘ ਮਾੜੇ ਥੱਲੇ ਉਹ ਕੈਮਰਾ ਦੇ ਥੱਲੇ।
ਥੱਲੋਂ ਵੇਖੋ ਇਹਦਾ ਥਣਾ ਤੋਂ ਥਣਾ ਦਾ ਗੈਪ ਕਿੰਨਾ, ਇਹ ਕੁਆਲਿਟੀ ਹੁੰਦੀ ਹੈ ਇਹਨਾਂ ਦੀ।
ਇਸ ਦੇ ਮਤਲਬ ਆਪਾਂ ਨੂੰ ਫਾਦਰ ਸਾਈਡ ਕੋਈ ਨਹੀਂ ਪਤਾ।
ਹਾਂ, ਫਾਦਰ ਸਾਈਡ ਨਹੀਂ ਵੀਰੇ ਪਤਾ, ਐਵੇਂ ਆਪਾਂ ਕਹਿ ਦਈਏ।
ਸਿੰਘ ਦੀ ਕੁਆਲਿਟੀ ਬਹੁਤ ਚੰਗੀ ਹੈ, ਆਪਾਂ ਹਰਿਆਣੇ ਚੋਂ ਖਰੀਦ ਕੇ ਲਿਆਂਦੀ।
ਹਾਂ ਹਾਂ, ਹਰਿਆਣੇ ਚੋਂ ਆਈ ਹੈ।
ਠੀਕ ਹੈ ਜੀ।
ਹਾਂ,
ਉਸ ਤੋਂ ਬਾਅਦ ਆਪਣੀ ਦੂਸਰੀ ਨੰਬਰ ਤੇ ਆ ਗਈ।
ਇਹ ਝੋਟੀ ਵੀਰੇ ਆਪਣੀ ਉਹ ਆ ਗਈ ਜਿਹੜੀ ਐਮ ਉਨੱਤੀ,
ਬੈਕ ਕਰ ਲੈ ਕੈਮਰਾ। ਐਮ ਉਨੱਤੀ ਸਾਹ ਦੀ ਹੈ, ਘਰੇ ਤਿਆਰ ਹੋਈ ਆਪਣੀ।
ਐਮ ਉਨੱਤੀ ਸਾਹ ਦੀ ਹੈ। ਇਹ ਵੀ ਇਹ ਘਰੇ ਤਿਆਰ ਹੋਈ ਵੀਰੇ।
ਠੀਕ ਆ ਬਾਈ,
ਇਹਦੀ ਮਦਰ ਰਿਕਾਰਡ ਸੀਗਾ ਵੀਹ ਕਿਲੋ ਤੇ ਇਹ ਆਪਾਂ ਲਾਈਵ ਮਿਲਕਿੰਗ ਕਰਾਈ ਆ ਬਾਈ ਦੇ ਚੈਨਲ ਤੇ ਜਗਜੀਤ ਦੇ, ਤੇ ਇਹਨੇ ਦੁੱਧ ਕੱਢਿਆ ਆਪਣੇ ਕੋਲ ਵੀਰੇ ਸੋਲਾਂ ਕਿਲੋ।
ਠੀਕ ਹੈ, ਠੀਕ ਆ ਬਾਈ, ਠੀਕ ਹੈ ਜੀ। ਇਸ ਝੋਟੀ ਨੇ ਪਹਿਲੇ ਸੂਏ ਦੋ ਦੰਦ ਨੇ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਸੀ।
ਹਾਂ, ਲਾਈਵ ਦੇ ਵਿੱਚ ਉਂਝ ਪਹਿਲੇ ਤੋਂ ਦੋ ਦੰਦ, ਹਾਂ ਸੋਲਾਂ ਕਿਲੋ ਮਿਣਿਆ ਵਾ ਵੀਰੇ ਕੰਡੇ ਤੇ, ਲਾਈਵ ਦੇ ਵਿੱਚ ਉਂਝ ਹੀ ਚੱਲੀ ਹੈ ਸਵਾ ਸਤਾਰਾਂ ਕਿਲੋ ਤੇ, ਠੀਕ ਆ।
ਠੀਕ ਆ ਬਾਈ, ਠੀਕ ਹੈ ਜੀ,
ਹੁਣ ਇਹ ਸੱਤ ਮਹੀਨੇ ਹੋ ਗਏ ਸੂਈ ਨੂੰ, ਇਹਦੇ ਮਗਰ Kohinoor ਦੀ ਕੱਟੀ ਆ ਤੇ ਇਹ ਡੇਢ ਕੁ ਮਹੀਨੇ ਦੀ ਪ੍ਰੈਗਨੈਂਟ ਆ, ਤਰਤਾਲੀ ਚੁਰੰਜਾ ਤੋਂ ਇਹਦੇ ਲਾ ਆਪਣੇ ਐਤਕੀ ਸਾਰੇ ਬੂਟ ਦੇ ਤਰਤਾਲੀ ਚੁਰੰਜਾ ਹੀ ਲੱਗੂਗਾ।
ਓਕੇ ਬਾਈ, ਠੀਕ ਹੈ ਜੀ। ਤਰਤਾਲੀ ਚੁਰੰਜਾ ਇਹਦੇ ਲਾ ਲਾ। ਠੀਕ ਹੈ ਜੀ। ਬਾਕੀ ਵੇਖ ਸਕ ਠੀਕ ਹੈ ਬਾਈ, ਸੀ I R B ਦਾ ਸੀ ਜੀ।
ਪੰਜਾਹ ਰੁਪਈਆਂ ਦਾ ਸਾਰਾ ਸੀਮਣ ਆ ਬਾਈ, ਕੋਈ ਬਾਹਲਾ ਮਹਿੰਗਾ ਨਹੀਂ। ਹਾਂ ਜੀ, ਹਾਂ ਸੀ
ਠੀਕ ਹੈ। ਬਾਕੀ ਵੇਖ ਸਕਦੇ ਸਟਰਕਚਰ ਪਸ਼ੂਆਂ ਦੇ, ਦੁੱਧ ਵਾਲੇ ਪਸ਼ੂਆਂ ਦਾ ਸਟਰਕਚਰ ਹੀ ਜਿਹੜਾ ਕਿ ਵੱਖਰਾ ਹੁੰਦਾ।
ਹਾਂ ਹਾਂ ਆਮ ਝੋਟੀ ਆ ਇਹ ਵੀਰੇ, ਇਹਦਾ ਫਾਦਰ ਸਾਈਡ ਹੈਗਾ ਸੱਤਰ ਪੰਜ ਸਤੱਤਰ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀ ਵਿੱਚ ਵੀ ਵੀਡੀਓ ਦੇ ਵੀ ਦੁੱਧ ਕੱਢਿਆ ਹਿਸਾਰ ਬੌਣ ਤੋਂ ਉਦੋਂ ਸੱਤਰ ਪੰਜ ਸਤੱਤਰ ਸੀਗਾ, ਐਚ ਐਲ ਡੀ ਬੀ ਦੇ ਕੋਲ ਨਹੀਂ ਸੀਗਾ, ਉਹ ਹਿਸਾਰ ਬੌਣ ਕੋਲ ਆਇਆ ਸੀ।
ਉਸ ਤੋਂ ਬਾਅਦ ਠੀਕ ਹੈ ਜੀ, ਐਚ ਐਲ ਜੀ। ਹਾਂਜੀ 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 ਠੀਕ ਆ ਬਾਈ, ਠੀਕ ਆ ਬਾਈ, ਠੀਕ ਹੈ ਜੀ,
ਇਹ ਝੋਟੀ ਵੀਰੇ ਵੀ ਜੇਰ ਇਹਦੀ ਰਹਿ ਗਈ ਸੀਗੀ ਤੇ ਇਹ ਝੋਟੀ ਨੇ ਆਪਣੇ ਕੋਲ ਦੁੱਧ ਕੱਢਿਆ ਹੁਣ ਵੀਰੇ ਪੰਦਰਾਂ ਕਿਲੋ, ਹੁਣ ਵੀ ਪੰਦਰਾਂ ਕਿਲੋ ਤੇ ਪਹਿਲੇ ਸੂਏ ਦੋ ਦੰਦ ਆ ਵੀਰੇ, ਪੰਦਰਾਂ ਕਿਲੋ ਤੇ ਚੱਲੀ ਨੇ, ਬੜੀ ਵਧੀਆ ਚਵਾਈ ਆ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਦੋ ਦਾ। ਠੀਕ ਆ ਬਾਈ, ਠੀਕ ਹੈ ਜੀ।
ਤੁਸੀਂ ਇਹਦਾ ਕਲਰ ਕੁਲਰ ਵੇਖ ਲਓ, ਹਾਈਟ ਕਿੱਡੀ ਕਿੱਡੀ ਹਾਈਟ ਹੈ ਇਹਦੀ, ਹਾਂ ਕਿੱਡੀ ਹਾਈਟ ਹੈ, ਕਿੱਡੀ ਜਿਹੜੀ ਮੱਝ ਸੂਈ ਆ ਹੁਣ ਤੁਹਾਨੂੰ ਵਿਖਾਵਾਂਗੇ ਨਾ, ਉਹਦੀ ਬੇਟੀ ਹੈ ਇਹ ਪਹਿਲੇ ਸੂਏ।
ਸਿੰਘ ਦੀ, ਹਾਂਜੀ, ਸਿੰਘ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਹਾਂਜੀ ਇੱਕ ਹਾਂਜੀ, ਅੱਛਾ ਉਸ ਉਸ ਦੀ ਆ।
ਹਾਂ, ਇਹ ਵੀਰੇ ਬੂਰੀ ਮੱਝ ਆਪਣੇ ਕੋਲ, ਇਹ ਆਪਣੀ ਘਰ ਦੀ ਮੈਂ ਆ, ਇਹ ਡਰਾਈ ਹੈ ਵੀਰੇ, ਇਹ ਸੂਣਾ ਵੀਰੇ ਅੱਖਾਂ ਨਹੀਂ ਪੈਂਦੀਆਂ, ਬੱਚਾ ਇਹਨੇ ਪਿਓਰ ਦਿੱਤਾ ਡਾਇਮੰਡ ਦਾ।
ਠੀਕ ਹੈ, ਠੀਕ ਹੈ ਜੀ। ਡਰਾਈ ਆ ਇਸ ਟਾਈਮ ਜੀ ਇਹ। ਠੀਕ ਹੈ ਜੀ। ਇਹ ਨੀਲੀ ਰਾਵੀ ਚ ਹਾਂਜੀ, ਬਾਕੀ ਠੀਕ ਹੈ ਜੀ। ਉਹ ਜਿਹੜਾ ਬੂਰਾ ਬੁੱਲ ਆਪਣੇ ਕੋਲ, ਉਹ ਇਸੇ ਮੱਝ ਦਾ।
ਹਾਂ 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 ਉਹ ਇਹਦਾ ਇਹ ਰਿਕਾਰਡ ਵੀਰੇ ਇਹਦਾ ਚੌਵੀ ਪੱਚੀ ਕਿਲੋ।
ਕੀ ਇਹਦਾ ਰਿਕਾਰਡ ਆ ਬਾਈ? ਠੀਕ ਆ ਬਾਈ,
ਇਹ ਬਾਕੀ ਰਿਕਾਰਡ ਆਪਾਂ ਉਹੀ ਮੰਨਾਂਗੇ ਜਿਹੜਾ ਇਹ ਲਾਈਵ ਆਊਗੀ, ਠੀਕ ਹੈ।
ਬਿਲਕੁਲ ਜੀ। ਇਸ ਦੀ ਲਾਈਵ ਮਿਲਕਿੰਗ ਨਹੀਂ ਹੋਈ।
ਹਾਂ ਹੁਣ ਹੋਊਗੀ, ਕੱਟਾ ਆਪਾਂ ਸੇਲ ਕਰਾਂਗੇ ਇਹਦਾ, ਪਰ ਲਾਈਵ ਮਿਲਕਿੰਗ ਕਰਾ ਕੇ।
ਠੀਕ ਆ ਮਾੜਾ, ਠੀਕ ਆ ਬਾਈ, ਓਕੇ ਜੀ,
ਜਦੋਂ ਲਾਈਵ 'ਚ ਦੁੱਧ ਕੱਢ ਗਈ, ਜਿੰਨਾ ਕੱਢ ਗਈ, ਇਹ ਕੱਢ ਜੇ ਪੰਦਰਾਂ, ਇਹ ਕੱਢ ਜੇ ਪੱਚੀ, ਉਹੀ ਮੰਨਿਆ ਜਾਣਾ।
ਠੀਕ ਆ ਜੀ, ਬਿਲਕੁਲ। ਥੋੜਾ ਜਿਹਾ ਇਹਨੂੰ ਕਰਿਆ ਜੀ, ਬੋਡੀ ਸਟਰਕਚਰ ਇਹਦਾ ਆਪਾਂ ਕਵਰ ਕਰਕੇ ਦਿਖਾ ਦਈਏ। ਦੇਖ ਸਕਦੇ ਹੋ ਤੁਸੀਂ ਬਈ ਕਾਫੀ ਹੈਵੀ ਸਟਰਕਚਰ ਦੀ ਮੱਝ ਹੈ।
ਇਹ ਮੱਝ ਦਾ ਦੁੱਧ ਅਸੀਂ ਘਰੇ ਵਰਤਦੇ ਆ, ਕਹਿੰਦੇ ਬੂਰੀ ਮੱਝ ਦਾ ਨਾ ਬਈ ਦੁੱਧ ਜਿੱਦਾਂ ਮਿੱਠਾ ਪਾਇਆ ਹੁੰਦਾ ਉਸ ਤਰ੍ਹਾਂ ਹੀ ਹੈ।
ਠੀਕ ਹੈ ਜੀ। ਅੱਛਾ ਜੀ, ਵੀ ਮਿੱਠਾ ਦੁੱਧ ਹੈ ਇਹਦਾ।
ਹਾਂ ਮਿੱਠਾ ਦੁੱਧ ਆ ਇਹਦਾ।
ਠੀਕ ਹੈ, ਠੀਕ ਹੈ ਜੀ,
ਬੱਚੇ ਵੀ ਕਹਿੰਦੇ ਵੀ ਇਹ ਮੱਝ ਨਹੀਂ ਵੇਚਣੀ, ਵੀ ਆਪਾਂ ਬੂਰੀ ਮੱਝ ਵੇਚਣੀ ਨਹੀਂ।
ਓਕੇ ਜੀ।
ਹਾਂ
ਕਿੰਨਾ ਦੁੱਧ ਆਪਾਂ ਮਤਲਬ ਘਰੇ ਚੋਇਆ ਦੱਸਿਆ?
ਘਰੇ ਵੀਰੇ ਨਾਰਮਲ ਹੀ ਕੱਢ ਦਿੰਦੀ ਬਾਈ ਕਿਲੋ।
ਬਾਈ ਕਿਲੋ ਦੁੱਧ ਘਰੇ ਨਾਰਮਲ ਆਪਾਂ ਚੋਇਆ ਇਹਦਾ।
ਹਾਂ ਨਾਰਮਲ ਟੀਨ ਚ ਦਿੰਦੀ ਹੈ, ਬੜੀ ਠੰਡੀ ਮੱਝ ਆ।
ਠੀਕ ਹੈ ਜੀ। ਬਾਕੀ ਜਿਹੜੇ ਨੈਕਸਟ ਆ ਬਾਈ ਦੇ ਪਸ਼ੂ, ਉਹ ਵੀ ਇੱਧਰ ਤਾਂ ਆਪਾਂ ਮੱਝ ਨੂੰ ਨਹੀਂ ਉਠਾਉਂਦੇ। ਚੱਲੀ ਜਾਂਦਾ ਕੈਮਰਾ?
ਹਾਂ ਇਹਦੇ ਜੇਰ ਪਈ ਜਾਂਦੀ ਵੀਰੇ ਮੱਝ ਇਹ ਸੂਈ ਆ।
ਮਾੜਾ ਜਿਹਾ ਦੱਸਿਆ ਡਿਟੇਲ, ਇਸ ਨੂੰ ਉਠਾਉਂਦੇ ਨਹੀਂ ਸੱਜਣੋ ਕਿਉਂਕਿ ਇਸ ਦੀ ਜੇਰ ਪੈ ਰਹੀ ਆ।
ਇਹ ਮੱਝ ਉਸੇ ਝੋਟੀ ਜਿਹੜੀ ਦੱਸਿਆ ਸੀ ਉਹਦੀ ਮਦਰ ਆ ਇਹ।
ਤੇ ਓਕੇ ਬਾਈ,
ਇਹ ਆਪਣੇ ਕੋਲ ਹੁਣ ਤੀਜਾ ਸੂਆ ਸੂਈ ਆ ਤੇ ਕੱਟਾ ਸੀਗਾ ਇਹਦਾ, ਤੇ ਉਹ ਵੀਰੇ ਡੈਥ ਹੋ ਗਈ ਕੱਟੇ ਦੀ।
ਠੀਕ ਆ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇ ਵਾਧੇ ਘਾਟੇ ਚੱਲਦੇ ਰਹਿੰਦੇ ਇਹ ਕੰਮ 'ਚ ਇਸੇ ਤਰ੍ਹਾਂ।
ਤੇ ਹਾਂ ਤੇ ਮੱਝ ਬਹੁਤ ਚੰਗੀ। ਇਹ ਮੱਝ ਦੀ ਚਵਾਈ ਸਭ ਤੋਂ ਪਹਿਲਾਂ ਬਾਈ ਜਗਜੀਤ ਨੇ ਇਹਦੀ ਕੀਤੀ ਸੀ। ਪਹਿਲੇ ਸੂਏ ਝੋਟੀ ਤੋਕੜ ਝੋਟੀ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਸੀ ਆਪਣੇ।
ਠੀਕ ਆ ਬਾਈ, ਇਸ ਦੀ।
ਹਾਂ ਇਹਦੀ ਲਾਈਵ ਮਿਲਕਿੰਗ ਹੋਈ ਵੀ।
ਠੀਕ ਆ ਬਾਈ, ਓਕੇ। ਇਸ ਦੀ ਆਪਾਂ ਝੋਟੀ ਜਿਹੜੀ ਬੈਕ ਦਿਖਾ ਚੁੱਕੇ ਹਾਂ।
ਹਾਂ
ਠੀਕ ਆ। ਉਸ ਤੋਂ ਬਾਅਦ ਇੱਧਰ ਆਪਣੇ ਕੋਲ ਜਾਨਵਰ ਜਿਹੜੀ
ਇਹ ਝੋਟੀ ਆ ਗਈ ਬਾਈ ਜੀ ਭੀਸ਼ਮੇ ਬੁੱਲ ਦੀ,
ਭੀਸ਼ਮਾ A B C ਦਾ ਜੀ।
A B C ਦਾ ਜਿਹੜਾ ਹਾਂ ਭੀਸ਼ਮਾ ਬੁੱਲ।
ਠੀਕ ਆ ਜੀ,
ਇਹਦਾ ਮਦਰ ਰਿਕਾਰਡ ਵੀ ਹੈਗਾ ਵੀਰੇ ਸਾਢੇ ਇੱਕੀ ਕਿਲੋ।
ਓਕੇ। ਹੈਗੀ ਆਪਣੀ ਮਦਰ ਆਪਣੇ ਕੋਲ?
ਨਹੀਂ ਇਹਦੀ ਮਦਰ ਵੀਰੇ ਸੇਲ ਕਰਤੀ ਸੀ।
ਓਕੇ ਬਾਈ।
ਕਿਉਂ ਪਸ਼ੂ ਆਪਣੇ ਕੋਲ ਜਦੋਂ ਨਵੀਂ ਜਨਰੇਸ਼ਨ ਆ ਜਾਂਦੀ ਹੈ।
ਹਾਂਜੀ ਹਾਂਜੀ
ਇਹਦੀ ਭੈਣ ਸੀ ਵੀਰੇ ਵੀ ਉਹ ਜਿਹੜੀ ਆਪਾਂ ਤੁਹਾਨੂੰ ਹਿਸਾਰ ਬੋਵਣ ਦੇ ਅਭਿਮਨਿਊ ਦੀ, ਜਿਹਨੇ ਦੁੱਧ ਨਹੀਂ ਕੱਢਿਆ।
ਹਾਂਜੀ, ਓਕੇ ਓਕੇ ਓਕੇ।
ਮਦਰ ਸਾਈਡ ਬਹੁਤ ਚੰਗੀ।
ਤੁਸੀਂ ਕਹਿੰਦੇ ਕੱਢ। ਓਕੇ।
ਹੁਣ ਇਹ ਭੀਸ਼ਮੇ ਵਾਲੀ ਵੀ ਦੱਸੂਗੀ ਵੀ ਮੈਂ ਕਿੰਨਾ ਕੱਢਦੀ।
ਅੱਛਾ ਵੀ ਇੱਕੋ ਮਦਰ ਦੀਆਂ ਇਹ?
ਇੱਕੋ ਮਦਰ ਦੀ, ਠੀਕ ਹੈ।
ਠੀਕ ਆ ਬਾਈ। ਤੇ ਇਸ ਦੀ ਉਮਰ ਕਿੰਨੀ ਹੈ ਇਸ ਟਾਈਮ?
ਇਹ ਉਮਰ ਵੀਰੇ ਦੋ ਸਾਲ ਆ, ਦੋ ਸਾਲ ਤੇ ਦੋ ਕੁ ਮਹੀਨੇ ਆ।
ਅੱਛਾ, ਦੋ ਸਾਲ। ਠੀਕ ਹੈ। ਤੇ ਪ੍ਰੈਗਨੈਂਟ ਹੋ ਗਈ ਅੱਗੇ?
ਨਹੀਂ ਵੀਰੇ ਹੁਣ ਕਰਵਾਵਾਂਗੇ, ਪਹਿਲਾਂ ਟੀਕਾ ਲਗਵਾਇਆ ਸੀ, ਕਨਸੀਵ ਨਹੀਂ ਹੋਈ।
ਅੱਛਾ, ਹਜੇ ਨਹੀਂ ਕਰਵਾਈ। ਠੀਕ ਹੈ ਜੀ,
ਹਾਂ ਉਹ ਤਾਂ ਥੋੜੀ ਹੀਟ ਘੱਟ ਸੀ।
ਬਿਲਕੁਲ ਜੀ, ਬਿਲਕੁਲ। ਬਹੁਤ ਚੰਗੀ ਸਟਰਕਚਰ ਦੀ ਝੋਟੀ ਹੈ ਇਸ ਟਾਈਮ।
ਹਾਂ ਫਿਰ
ਬਾਕੀ ਚਲੋ ਜਿਵੇਂ ਦੁੱਧ ਤੇ ਆਊਗੀ ਉਹ ਬਾਈ ਜੀ ਹੋਰੇ ਤੁਹਾਨੂੰ ਦੱਸਣਗੇ।
ਹਾਂਜੀ ਹਾਂਜੀ ਹਾਂਜੀ
ਤੇ ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ। ਤੇ ਕੋਈ ਇਸ ਤੋਂ ਬਾਅਦ ਅੱਗੇ ਜਿਹੜੀ ਆਪਣੀ ਫੀਮੇਲ ਆ ਬਾਈ?
ਇਹ Kohinoor ਦੀ ਵੀਰੇ, ਉਹ ਐਮ ਐਮ ਉਨੱਤੀ ਵਾਲੀ ਝੋਟੀ ਦੀ ਸੱਤ ਮਹੀਨੇ ਦੀ।
ਅੱਛਾ, ਐਮ ਉਨੱਤੀ ਵਾਲੀ। ਓਕੇ ਜੀ, ਓਕੇ। ਐਮ ਉਨੱਤੀ ਵਾਲੀ ਝੋਟੀ ਜਿਹੜੀ ਸੂਈ ਹੋਈ ਉਸ ਦੀ ਇਹ ਫੀਮੇਲ ਆ।
ਹਾਂ ਛੇ ਸੱਤ ਹਾਂ ਉਹ ਉਹਦੀ ਬੇਟੀ ਹੈ।
ਲక్ష్ਮੀ ਡੇਅਰੀ ਫਾਰਮ ਦਾ ਜੋ Kohinoor ਉਸ ਬੋਲਦੀ ਹੈ ਜੀ।
ਹਾਂ
ਦੇਖ ਸਕਦੇ ਸੱਜਣੋ, ਕਾਫੀ ਵਧੀਆ।
Kohinoor ਨੂੰ ਆਪਾਂ ਉਦੋਂ ਚੰਗੇ ਮੰਨਾਂਗੇ ਜਿੱਦਣ ਇਹ ਉਹਦੇ ਨਾਲ ਅੱਪ ਜਾਊ, ਠੀਕ ਹੈ।
ਠੀਕ ਹੈ ਜੀ। ਹਾਂ, ਇੱਕ ਚਾਹੀਦਾ।
ਚੰਗਾ ਬੋਲ ਰਿਜ਼ਲਟ ਆਈ ਜਾਂਦਾ ਲੋਕਾਂ ਕੋਲ, ਵਧੀਆ ਰਿਜ਼ਲਟ ਆਈ ਜਾਂਦਾ, ਵਧੀਆ ਨਹੀਂ ਲੋਕਾਂ ਕੋਲ ਆਈ ਜਾਂਦਾ, ਪਰ ਆਪਣੇ ਕੋਲ ਜਿੱਦਣ ਆਇਆ ਆਪਾਂ ਉਦੋਂ ਦੱਸਾਂਗੇ।
ਹਾਂਜੀ, ਨਾ ਬਣਾ। ਠੀਕ ਹੈ ਜੀ, ਆਪਣੇ ਕੋਲ ਨਹੀਂ ਆਇਆ। ਹਾਂਜੀ, ਵੀ ਆਪਾਂ ਉਸ ਬੋਲ ਨੂੰ ਸਹੀ ਮੰਨਦੇ ਜਿਹਦਾ ਰਿਜ਼ਲਟ ਆ।
ਹਾਂ ਵੀ ਜਦੋਂ ਆਪਣੇ ਕੋਲ ਰਿਜ਼ਲਟ ਆ ਗਿਆ ਆਪਾਂ ਤੁਹਾਡੇ ਸਾਹਮਣੇ ਕਹਿ ਦਾਂਗੇ ਵੀ ਹਾਂ ਬਈ ਇਹ ਚੰਗਾ, ਭਾਵੇਂ ਕੋਈ ਵੀ ਕੋਈ ਵੀ ਆ, ਕੋਈ ਪ੍ਰਾਈਵੇਟ ਆ ਭਾਵੇਂ।
ਹਾਂਜੀ, ਬਿਲਕੁਲ ਬਈ।
ਇਹ ਐਮ ਇਕਵੰਜਾ ਦੀ ਵੀਰੇ।
H L D B ਦਾ।
ਹਾਂ ਇਹਦੀ ਮਦਰ ਇੱਕੀ ਸਾਢੇ ਇੱਕੀ ਕਿਲੋ ਉਹ ਆਪਣੇ ਰਿਸ਼ਤੇਦਾਰਾਂ ਕੋਲ ਹੀ ਹੁਣ ਵੀ ਸੂਈ ਵੀ ਆ, ਹੁਣ ਵੀ ਫਿਲਹਾਲ ਇਹਨਾਂ ਕੋਲ।
ਠੀਕ ਹੈ ਜੀ, ਓਕੇ। ਥਣਾ ਦੀ ਕੁਆਲਿਟੀ ਬਾਈ ਇਸ ਦੀ ਵਿਖਾਈ।
ਇਹ ਸੱਜਣੋ ਕੋਈ ਸੇਲ ਵਾਲੇ ਪਸ਼ੂ ਹੈ ਨਹੀਂ, ਮੈਂ ਤੁਹਾਨੂੰ ਦੱਸਾਂ ਬਾਈ ਜੀ ਹੋਰਾਂ ਦਾ ਬਰੀਡਿੰਗ ਦਾ ਕੰਮ ਆ ਤੇ ਅੱਜ ਦੀ ਆਪਣੇ ਚੈਨਲ ਤੇ ਵੀਡੀਓ ਵੀ ਸਿਰਫ ਇਸੇ ਲਈ ਬਣਾਈ ਆ ਵੀ ਆਪਾਂ ਬਰੀਡਿੰਗ ਦੇ ਜਿਹੜੇ ਆਪਣੇ ਏਰੀਏ 'ਚ ਕੰਮ ਕਰ ਰਹੇ ਆ ਉਹਨਾਂ ਸੱਜਣਾ ਮਿੱਤਰਾਂ ਦੇ ਪਸ਼ੂ ਤੁਹਾਨੂੰ ਦਿਖਾਈਏ ਤੇ ਤੁਸੀਂ ਇਸ ਤਰ੍ਹਾਂ ਦੱਸਿਆ ਜੇ ਵੀ ਬਾਈ ਦੀ ਸਾਂਭ ਸੰਭਾਲ ਤੇ ਜਾਨਵਰ ਕਿਸ ਤਰ੍ਹਾਂ ਦੇ ਲੱਗੇ।
ਹਾਂ ਹਾਂ
ਸੋ ਕੱਟੀ ਦੇ ਸਿੰਗ ਦੀ ਕੁਆਲਿਟੀ ਦੇਖ ਸਕਦੇ।
ਇਹ ਬ ਕੱਟੀਆਂ ਨੂੰ ਬਹੁਤ ਫੋਨ ਆਉਂਦੇ ਆ ਵੀ ਕੱਟੀ ਆਪਣੇ ਕੋਲ ਵੀਰੇ ਕੋਈ ਵੀ ਵਿਕਾਊ ਨਹੀਂ।
ਹਾਂਜੀ, ਠੀਕ ਹੈ ਜੀ, ਕੋਈ ਜਾਨਵਰ ਸੇਲ ਵਾਲਾ ਹੈ ਨਹੀਂ।
ਕਈ ਬੰਦੇ ਬੜੇ ਮਾਨ ਨਾਲ ਬੰਦੇ ਬਈ ਮੰਗਦੇ ਆ ਕੱਟੀ ਤੇ, ਪਰ ਕੱਟੀ ਕੋਈ ਸਿੰਗਲ ਸਿੰਗਲ ਮੱਝ ਦੀ ਸਿੰਗਲ ਸਿੰਗਲ ਹੀ ਆ, ਕੱਟੀ ਕੋਈ ਸੇਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਵੀਰੇ
ਦੋ ਝੋਟੀਆਂ ਬਾਈ ਕੋਲੇ ਇੱਧਰ ਬੰਨੀਆਂ, ਇਹਨਾਂ ਦੀ ਵੀ ਡਿਟੇਲ ਕਰਦੇ ਆ।
ਇਹ ਵੀਰੇ ਰਾਕੇ ਦੀ ਹੈ ਏ ਬੀ ਸੀ।
ਇਹ ਕਿਹੜੀ? ਅੱਛੇ ਵੀ ਏ ਬੀ ਸੀ ਦਾ ਜੀ
ਹਾਂ, ਇਹ ਬੂਰੀ ਮਹਿ ਦੇ ਪੇਟੋਂ ਆਪਾਂ, ਹਾਂ ਜੈਡ ਬਲੈਕ ਬੱਚਾ ਆਇਆ ਰਾਕੇ ਦਾ।
ਸੀਮਨ ਲਾਇਆ ਸੀਗਾ। ਓਕੇ, ਠੀਕ ਠੀਕ ਆ ਬਾਈ,
ਹਾਂ ਵੀ ਬੱਚੇ ਵੱਲੋਂ ਬਿਊਟੀ ਵੱਲੋਂ ਬਹੁਤ ਚੰਗੀ ਹੈਗੀ।
ਠੀਕ ਆ ਬਾਈ, ਅੱਗੇ ਦੁੱਧ ਤੇ ਲੱਗੂਗਾ ਪਤਾ।
ਠੀਕ ਆ। ਹਾਂ, ਦੁੱਧ ਤੇ ਪਤਾ ਲੱਗੂ ਵੀਰੇ, ਇਹ ਪੰਜਾਂ ਮਹੀਨਿਆਂ ਦੀ ਗੱਭਣ, ਐਮ ਉਨੱਤੀ ਤੋਂ ਗੱਭਣ ਦੋ ਹਜ਼ਾਰ ਬਾਰਾਂ ਐਚ।
ਠੀਕ ਆ ਜੀ। ਕਿੰਨਾ ਇਸ ਦੀ ਉਮਰ ਹੋ ਗਈ ਬਾਈ?
ਉਮਰ ਵੀਰੇ ਇਹਦੀ ਤਿੰਨ ਸਾਲ ਤੋਂ ਘੱਟ ਆ, ਦੋ ਦੇ ਪੜਦੀ ਆ।
ਓਕੇ, ਠੀਕ ਹੈ ਜੀ,
ਆਹ ਝੋਟੀ ਆ ਗਈ ਵੀਰੇ ਆਪਣੀ ਪੀ ਸੀ ਛੇ ਸੌ ਪੈਂਹਠ ਦੀ,
ਠੀਕ ਆ ਬਾਈ,
ਇਹਦੀ ਮਾਂ ਸੀ, ਇਹ ਹੈਗੀ ਬਹੱਤਰ ਅੱਠ ਬਵੰਜਾ ਦੀ।
ਠੀਕ। ਇਹ ਵੀ ਐਚ ਐਲ ਡੀ ਬੀ ਦਾ ਬੋਲੀ ਜੀ?
ਹਾਂ, ਐਚ ਐਲ ਡੀ ਬੀ ਦਾ ਬਾਈ।
ਠੀਕ ਹੈ ਜੀ,
ਇਹ ਹੁਣ ਗੱਭਣਾ ਚਾਰਾਂ ਮਹੀਨਿਆਂ ਦੀ, ਇਹ ਐਮ ਚਾਰ ਸੌ ਛਿਆਹਠ ਤੋਂ ਗੱਭਣ।
ਠੀਕ ਹੈ ਜੀ, ਠੀਕ ਹੈ ਜੀ। ਐਮ ਚਾਰ ਸੌ ਛਿਆਹਠ ਕਾਫੀ ਵਧੀਆ ਬੁੱਲ ਐਚ ਐਲ ਡੀ ਬੀ ਦਾ।
ਹਾਂ, ਇੱਕੋ ਮਾਂ ਦੀਆਂ ਇੱਕੋ ਪਿਓ ਦੀਆਂ ਦੋ ਝੋਟੀਆਂ, ਇੱਕ ਝੋਟੀ ਆਪਾਂ ਪਿੰਡ 'ਚ ਆਪਣਾ ਮਿੱਤਰ ਆ ਇਕੱਤਰ ਸਿੰਘ, ਆਪਾਂ ਇਹਦੀ ਭੈਣ ਉਹਨੂੰ ਦਿੱਤੀ ਆ ਪਹਿਲੇ ਸੂਏ ਚੌਦਾਂ ਕਿਲੋ, ਦੋ ਦੰਦ ਕੱਟੇ।
ਠੀਕ ਹੈ ਬਾਈ, ਠੀਕ ਹੈ ਜੀ, ਓਕੇ, ਠੀਕ ਹੈ ਜੀ।
ਠੀਕ ਹੈ, ਉਹ ਵੀ ਬਹੱਤਰ ਅੱਠ ਬਵੰਜਾ ਦੀ ਸੀ, ਪੀ ਸੀ ਛੇ ਸੌ ਪੈਂਹਠ ਮਾਂ, ਸੇਮ ਮਾਂ ਸੇਮ ਪਿਓ।
ਉਹ ਕਿਸ ਬੋਲਦੀ ਸੀ? ਅੱਛਾ, ਸੇਮ ਹੀ। ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ,
ਇਹ ਆਪਣਾ ਯਾਰ ਬੇਲੀ ਆ ਮੁੰਡਾ ਪਵਨ ਰਾਜਸਥਾਨ 'ਚ, ਉਹਦੇ ਕੋਲੋਂ ਵੀਰੇ ਆਪਾਂ ਨੂੰ ਝੋਟੀ ਆਈ ਸੀ ਪਹਿਲਾਂ ਇਹਨਾਂ ਦੀ ਮਾਂ।
ਠੀਕ ਹੈ ਬਾਈ,
ਇਹ ਗੱਭਣ, ਇਹ ਪੇਟ 'ਚ ਸੀ ਦੋ ਮਹੀਨਿਆਂ ਦੀ, ਉਹ ਮਗਰ ਸੀ।
ਠੀਕ ਹੈ ਬਾਈ, ਓਕੇ,
ਇਹ ਆਪਾਂ ਨੂੰ ਤਿੰਨ ਜਾਨਵਰ ਆਏ ਸੀ, ਸਮਝ ਲਓ, ਉਦੋਂ ਵੀ ਸਮਝ ਲਓ ਉਹਨੇ ਦੇ ਤੇ ਆਪਾਂ ਨੂੰ।
ਠੀਕ ਹੈ ਬਾਈ,
ਇਹ ਮਦਰ ਤੇ ਗਈ ਆ, ਉਹ ਫਾਦਰ ਤੇ ਗਈ ਆ।
ਠੀਕ ਆ। ਇਹਦਾ ਕੀ ਰਿਕਾਰਡ ਆ ਮਦਰ ਸਾਈਡ?
ਮਦਰ ਸਾਈਡ ਵੀਰੇ ਵੀਹ ਕਿਲੋ, ਬਹੁਤ ਚੰਗੀ ਝੋਟੀ ਸੀ।
ਠੀਕ ਆ ਬਾਈ, ਠੀਕ ਆ,
ਉਹ ਆਪਣਾ ਬੇਲੀ ਆ ਮੁੰਡਾ, ਬੱਗਿਆਣਾ ਪਿੰਡ ਆ, ਆਪਾਂ ਉੱਥੇ ਮੁੰਡੇ ਨੂੰ ਦਿੱਤੀ ਵੀ ਆ ਬਾਈ ਕੋਲ, ਬਹੁਤ ਚੰਗੀ।
ਹਾਂਜੀ, ਠੀਕ ਆ ਬਾਈ,
ਉਹਨੂੰ ਮੈਂ ਉਹਨੂੰ ਪਿਆਰ ਨਾਲ ਹੀ ਉਹ ਕੱਟੀ ਫਿਰ ਮੈਂ ਉਹਦੇ ਕੋਲੋਂ ਲੈ ਆਇਆ ਸੀ।
ਠੀਕ ਆ ਬਾਈ,
ਉਹਨੇ ਆਪਾਂ ਨੂੰ ਉਹ ਕਹਿੰਦਾ ਬਈ ਤੇਰੇ ਵਾਲੀ ਮੱਝ ਦੀ ਕੱਟੀ ਵੇਚਣੀ ਆ, ਤੇ ਆਪਾਂ ਫਿਰ ਵੀਰੇ ਕੱਟੀ ਵਾਪਸ ਲੈ ਆਏ ਸੀ।
ਠੀਕ ਆ ਬਾਈ, ਓਕੇ ਓਕੇ ਓਕੇ, ਠੀਕ ਹੈ ਜੀ।
ਮੱਝ ਉਹਦੇ ਕੋਲ ਹੈਗੀ ਆ।
ਕਾਫੀ ਇਸ ਦੀ ਲੰਮੀ ਆ ਗੱਲਬਾਤ ਤੇ ਬਾਕੀ ਇੱਕ ਬਾਈ ਕੋਲ ਐਚ ਐਫ ਦੀ ਵੱਛੀ ਆ, ਇਸ ਦੇ ਵੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਕਿਉਂਕਿ ਬਾਈ ਜੀ ਹੋਰੀ ਪਹਿਲਾਂ ਗਾਈਆਂ ਇਹਨਾਂ ਦੀਆਂ ਰੱਖੀਆਂ ਹੁੰਦੀਆਂ ਸੀਗੀਆਂ ਤੇ ਇਹ ਵੱਛੀ ਦੀ ਆਪਾਂ ਗੱਲਬਾਤ ਕਰਾਂਗੇ।
ਹਾਂ ਹਾਂਜੀ, ਇਹ ਆਪਣੇ ਇਹ ਵੀਰੇ
ਬਾਈ ਇਹਨੂੰ ਚੰਗੀ ਤਰ੍ਹਾਂ ਵਿਖਾ ਦੀ ਕੈਮਰੇ 'ਚ ਵੱਛੀ ਨੂੰ।
ਇਹ ਬੱਚੀ ਵੀਰੇ ਆਪਣੇ ਘਰੋਂ ਹੀ ਗਾਂ ਗਈ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਕੋਟ ਸ਼ਮੀਰ ਪਿੰਡ ਆ, ਸਾਹਿਬਜੀਤ ਕੋਲ ਗਈ ਸੀ।
ਠੀਕ ਆ ਬਾਈ, ਹਾਂ, ਇਹਦੀ ਡਿਟੇਲ 'ਚ ਦੱਸੋ ਗੱਲਬਾਤ ਇਹਦੀ। ਠੀਕ ਹੈ ਜੀ,
ਤੇ ਆਪਾਂ ਉਹਨੂੰ ਦਿੱਤੀ ਸੀ ਬਾਈ ਨੂੰ ਬੜੇ ਸ਼ੌਂਕ ਨਾਲ, ਵੀ ਉਹ ਬੰਦਾ ਨਵਾਂ ਕੰਮ ਕਰਦਾ ਸੀ ਉਦੋਂ ਸਾਹਿਬਜੀਤ।
ਠੀਕ ਠੀਕ ਆ ਬਾਈ।
ਤੇ ਇਹਦੀ ਮਾਂ ਨੇ ਜਾ ਕੇ ਬਈ ਉਹਦੇ ਕੋਲ ਪਚਵੰਜਾ ਕਿਲੋ ਦੁੱਧ ਦਿੱਤਾ।
ਇਸ ਦੀ ਮਦਰ ਨੇ।
ਹਾਂ ਠੀਕ ਹੈ।
ਠੀਕ ਆ ਬਾਈ,
ਤੇ ਇਹ ਵੀਰੇ ਸਟਰੋਲੀ ਬੁੱਲਦੀ ਆ, ਨੈਸਲੇ ਰਾਹੀਂ ਆਇਆ ਸੀ ਵਰਲਡ ਵਾਈਡ ਦਾ, ਤੇ ਸਟਰੋਲੀ ਦੀ ਹੈ ਇਹ ਆਪ ਆ।
ਹਾਂਜੀ, ਠੀਕ ਆ ਬਾਈ, ਓਕੇ।
ਤੇ ਇਹਦੇ ਹੁਣ ਬਾਈ ਤੇਈ ਦਿਨਾਂ ਦੀ ਵੱਛੀ ਆ ਇਹ ਵੀਰੇ। ਤੇ ਆਪਾਂ ਨੂੰ ਬਸ ਸ਼ੌਂਕ ਜਿਹਾ ਜਾਗਿਆ ਵੀ ਆਪਾਂ ਯਾਰ ਵੀ ਦੋ ਵੱਛੀਆਂ ਚੰਗੀਆਂ ਪਾਲਣੀਆਂ
ਇਹ ਠੀਕ ਆ ਜੀ, ਹਾਂਜੀ। ਇਹ ਮਤਲਬ ਹੈ ਆਪਣੀ ਜਿਹੜੀ ਘਰੇ ਐਚ ਐਫ ਦੀਆਂ ਗਾਈਆਂ ਹੁੰਦੀਆਂ ਸੀ ਉਸੇ ਬਲੱਡ ਲਾਈਨ ਤੋਂ।
ਉਸੇ ਬਲੱਡ ਲਾਈਨ ਚੋਂ ਆਪਣੇ ਕੋਲ।
ਠੀਕ ਹੈ ਜੀ,
ਹਾਂ, ਮੈਂ ਉਹਨਾਂ ਕੋਲ ਵੈਸੇ ਸ਼ੌਂਕ ਨਾਲ ਹੀ ਮੈਂ ਕਿਹਾ ਯਾਰ ਮੇਰੇ ਵਾਲੀ ਗਾਂ ਦੀ ਵੱਛੀ ਦੇ ਦੀ। ਉਹ ਬੰਦੇ ਨਾਲ ਆਪਣਾ ਪ੍ਰੇਮ ਬਹੁਤ ਆ, ਉਹ ਕਹਿੰਦਾ ਯਾਰ ਕੋਈ ਚੱਕਰ ਹੀ ਨਹੀਂ ਬਾਈ।
ਠੀਕ ਆ ਬਾਈ, ਠੀਕ ਹੈ ਜੀ।
ਠੀਕ ਆ।
ਵੇਖ ਸਕਦੇ ਸੱਜਣੋ, ਕਾਫੀ ਵਧੀਆ ਇਹਦਾ ਪ੍ਰਿੰਟ ਜਿਹੜਾ ਆਇਆ ਆ।
ਹੂੰ ਹੁਣ ਇਹ ਤਿੰਨ ਤਿੰਨ ਕਿਲੋ ਦੁੱਧ ਸਵੇਰ ਸ਼ਾਮ ਪੀਂਦੀ ਆ, ਫੀਡ ਦਿੱਤੀ ਵੀ ਆ, ਕੇਜ ਕੂਜ ਬਣਾਇਆ ਇਹਦਾ।
ਠੀਕ ਆ, ਠੀਕ ਆ ਬਾਈ, ਠੀਕ ਆ। ਬਾਈ ਜੀ ਹੋਰਾਂ ਨੇ ਸਪੈਸ਼ਲ ਕੇਜ ਵੀ ਇਸ ਵਾਸਤੇ ਬਣਾਇਆ ਹੋਇਆ ਤੇ ਕਾਫੀ ਵਧੀਆ ਵੱਛੀ ਲੱਗੀ ਤੇ ਬਾਕੀ ਮਿਲਕ ਰਿਕਾਰਡ ਸਾਈਡ ਕਾਫੀ ਜ਼ਿਆਦਾ ਹਾਈ ਸੀਗੀ।
ਹਾਂ ਹਾਂ ਮੱਝ ਦਾ
ਠੀਕ ਆ, ਬਾਈ ਜੀ ਹੋਰਾਂ ਕੋਲ ਦੋ ਕੱਟੇ ਆ, ਉਹਨਾਂ ਦੀ ਵੀ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਆ ਤੇ ਸਾਰੀ ਗੱਲਬਾਤ ਆਪਾਂ ਕਰਾਂਗੇ।
ਆਮ ਤੁਸੀਂ ਵੇਖੋਗੇ ਆਮ ਜਿਹੜੇ ਡਾਕਟਰ ਕਹਿੰਦੇ ਨੇ ਟੈਸਟੀਕਲ,
ਹਾਂਜੀ, ਟੈਸਟੀਕਲ ਇੱਕ, ਠੀਕ ਆ ਜੀ।
ਇਹ ਡਾਇਮੰਡ ਬੁੱਲ ਦਾ ਵੀਰੇ ਖੁਦ
ਹਰੇਕ ਬੁੱਲ ਦਾ ਜਿਹੜਾ ਜਾਨਵਰਾਂ ਦਾ ਅੱਗੇ ਜਿਹੜੀਆਂ ਝੋਟੀਆਂ ਆਉਣੀਆਂ ਉਹ ਟੈਸਟੀਕਲ ਤੇ ਡਿਪੈਂਡ ਕਰਦਾ।
ਪਿਓਰਟੀ ਆ ਵੀਰੇ। ਮੱਝ ਦੇ ਅੱਖਾਂ ਨਹੀਂ ਬਿੱਲੀਆਂ, ਇਹਦੀਆਂ ਅੱਖਾਂ ਬਿੱਲੀਆਂ ਆਈਆਂ, ਪੈਰ ਚਾਰੇ।
ਠੀਕ ਆ ਬਾਈ, ਆਪਣੀ ਉਸੇ ਮੱਝ ਦਾ ਹੈ ਜੀ।
ਹਾਂ, ਬੂਰੀ ਮੱਝ ਦਾ ਵੀਰੇ।
ਠੀਕ ਆ ਜੀ, ਉਹ ਜਿਹੜੀ ਬਾਈ ਕਿਲੋ ਦੁੱਧ ਦਿੱਤਾ ਉਸ ਮੱਝ ਦਾ ਹੀ ਬੱਚਾ ਜੀ।
ਹਾਂ ਹਾਂ, ਇਹ ਸੇਲ ਕਰਾਂਗੇ, ਠੀਕ ਹੈ, ਕਿਉਂ ਆਪਣੇ ਵੀਰੇ ਮੋਹਰਾ ਦਾ ਕੰਮ ਜ਼ਿਆਦਾ ਪਿੰਡਾਂ 'ਚ, ਸਾਡੇ ਨੀਲੀ ਰਾਵੀ ਬਹੁਤ ਘੱਟ।
ਓਕੇ, ਠੀਕ ਆ ਬਾਈ। ਹਾਂਜੀ, ਆਪਣੇ ਬਾਰਡਰ ਬੈਲਟ 'ਚ ਜ਼ਿਆਦੇ ਆ, ਆਪਣੇ ਸਾਈਡ ਜ਼ਿਆਦੇ।
ਹਾਂ, ਇਹ ਕਿਸੇ ਚੰਗੇ ਬਾਈ ਨੂੰ ਆਪਾਂ ਜ਼ਰੂਰ ਦੇਵਾਂਗੇ, ਪਰ ਜੇ ਕਿਸੇ ਬੰਦੇ ਨੇ ਲੈਣਾ ਹੋਇਆ ਨਾ ਤੇ ਆਪਾਂ ਮੱਝ ਚਵਾ ਕੇ ਦੇਵਾਂਗੇ।
ਠੀਕ ਆ ਜੀ। ਹਾਂਜੀ,
ਜੇਕਰ ਉਦੋਂ ਪਹਿਲਾਂ ਕਿਸੇ ਨਾਲ ਕੋਈ ਸੌਦਾ ਬਣ ਗਿਆ ਤੇ ਇਹ ਵੀਰੇ ਸੇਲ ਕਰ ਦਾਂਗੇ, ਠੀਕ ਆ।
ਠੀਕ ਆ। ਹਾਂਜੀ, ਓਕੇ। ਫਾਦਰ ਸਾਈਡ ਫੇਰ ਕਨਫਰਮ ਕਰਿਆ ਜੀ।
ਹਾਂ, ਫਾਦਰ ਸਾਈਡ ਇਹਦੀ ਵੀਰੇ ਡਾਇਮੰਡ।
ਡਾਇਮੰਡ ਬੁੱਲ ਜਿਸ ਦੀਆਂ ਝੋਟੀਆਂ ਬਹੁਤ ਦੁੱਧ ਤੇ ਆਈਆਂ ਜੀ।
ਹਾਂ, ਹੁਣ ਵੀ ਲਾਈਵ ਚੱਲੀ ਜਾਂਦੀ ਇੱਕ ਝੋਟੀ, ਤੇ ਬਾਕੀ ਸਾਰੇ ਤਕਰੀਬਨ ਆਪਣੇ ਨੇੜੇ ਨੇੜੇ ਬੰਦੇ ਜਾਣਦੇ ਇਹਨੂੰ।
ਹਾਂਜੀ, ਚੱਲੀ ਜਾਂਦੀਆਂ ਸੀ। ਹਾਂਜੀ,
ਇਹ ਵੀਰੇ ਡੇਢ ਕੁ ਸਾਲ ਦਾ ਹੋਇਆ ਨਹੀਂ, ਹਾਂ ਸਵਾ ਕੁ ਸਾਲ ਦਾ ਇਹ।
ਡੇਢ ਸਾਲ ਤੋਂ ਘੱਟ ਉਮਰ। ਠੀਕ ਆ ਬਾਈ, ਠੀਕ ਆ ਬਾਈ, ਪ੍ਰੋਪਰ ਤਰੀਕੇ ਨਾਲ ਕਵਰ ਕਰ ਲਈ ਬਾਈ। ਉਦੋਂ ਅੱਗੇ ਇੱਕ ਬਾਈ ਮੋਹਰਾ ਦਾ ਬੁੱਲ ਤਿਆਰ ਕਰ ਰਹੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਆਂ।
ਇਹ ਵੀਰੇ ਜਿਹੜੀ ਮੱਝ ਆਪਾਂ ਚਵਾਈ ਕਰਾਈ ਸੀ ਪੌਣੇ ਤੇਈ ਕਿੱਲੋ ਦੀ, ਇਹ ਉਹਦਾ ਬੱਚਾ ਸ਼ੇਰੂ ਸਾਈਡ ਤੋਂ ਮਾਂ ਦੇ, ਓਕੇ ਸ਼ੇਰੂ ਵੀਰੇ ਜਿਹੜਾ ਨਾ ਨਾ ਇਹਦਾ ਰਾਜ ਫਰੋਦੇ ਕੋਲ, ਹਾਂ ਉਹਦੇ ਕੋਲੇ ਮੱਝ ਆਈ ਸੀ ਗੱਭਣ, ਮੱਝ ਸੂਈ ਲਿਆਂਦੀ ਸੀ ਆਪਾਂ, ਤੇ ਇੱਕ ਸੂਆ ਆਪਾਂ ਉਹਦਾ ਗਾਂਹ ਪੀਤਾ, ਤੇ ਉਹ ਮੱਝ ਵੀ ਆਪਣੇ ਸੱਜਣ ਬੇਲੀਆਂ ਕੋਲ ਹੀ ਆ।
ਠੀਕ ਆ ਬਾਈ, ਠੀਕ ਆ ਬਾਈ। ਸ਼ੇਰੂ ਕਿਹੜਾ ਬੁੱਲ ਆ ਜੀ? ਏ ਬੀ ਸੀ ਦਾ ਹੀ ਆ? ਹਾਂਜੀ। ਅੱਛਾ, ਰਾਜ ਫਰੋਦੇ ਕੋਲ ਬੁੱਲ ਆ। ਠੀਕ ਆ ਜੀ, ਓਕੇ। ਬਾਕੀ ਦੇਖ ਸਕ,
ਇਹਦੇ ਵੀ ਤੁਸੀਂ ਟੈਸਟੀਕਲ ਵੇਖੋਗੇ ਆ ਕੇ ਤਾਂ ਤੁਸੀਂ ਵੇਖੋ ਵੀ ਪਿਓਰਟੀ ਜਮਾਂ ਬਿਲਕੁਲ।
ਹਾਂਜੀ, ਕਵਰ ਕਰ ਲਏ ਬਈ ਪ੍ਰੋਪਰਲੀ। ਬਾਕੀ ਹਾਈਟ ਲੈਂਥ ਬਹੁਤ ਵਧੀਆ ਬੁੱਲ ਦੀ ਤੇ
ਹਾਈਟ ਬਹੁਤ ਆ ਵੀਰੇ ਹਜੇ ਇਹ ਉਹ ਬੂਰੇ ਕੱਟੇ ਤੋਂ ਬਸ ਦੋ ਕੁ ਮਹੀਨੇ ਵੱਡਾ।
ਅੱਛਾ, ਉਸ ਤੋਂ ਦੋ ਮਹੀਨੇ ਵੱਡਾ। ਥੋੜਾ ਜਿਹਾ ਨੀਲੀ ਰਾਵੀ ਦੀ ਹਾਈਟ ਘੱਟ ਹੁੰਦੀ, ਬਟ ਇਹਦੀ ਹਾਈਟ ਲੈਂਥ ਵੀ ਬਹੁਤ ਵਧੀਆ।
ਹਾਂ, ਤੁਸੀਂ ਇਹਦਾ ਹਾਈਟ, ਇਹਦੀ ਮਦਰ ਦੀ ਹਾਈਟ ਬਹੁਤ ਸੀ ਬਈ।
ਠੀਕ ਹੈ ਜੀ। ਕੀ ਇਸ ਦਾ ਮਿਲਕ ਰਿਕਾਰਡ ਆ ਮਦਰ ਸਾਈਡ ਬਾਈ?
ਮਦਰ ਤੇਈ ਕਿਲੋ, ਪੌਣੇ ਤੇਈ ਕਿਲੋ ਜਿਹੜਾ ਚਵਾਇਆ ਆਪਾਂ, ਉਂਝ ਆਪਣੇ ਕੋਲ ਚੌਵੀ ਦੇਗੀ, ਪੱਚੀ ਦੇਗੀ, ਉਹ ਵੱਖਰਾ ਜਿਹੜਾ ਲਾਈਫ ਚੱਲੇ।
ਤੇਈ ਕਿਲੋ। ਓਕੇ, ਠੀਕ ਆ। ਲਗਭਗ ਜੈਡ ਬਲੈਕ ਪੂਛ ਹੈ ਇਸਦੀ, ਕੁਝ ਕੁ ਵਾਲੀ ਵਾਈਟ ਆ।
ਹਾਂਜੀ ਹਾਂਜੀ, ਬਿਲਕੁਲ ਬਰੀਕ ਪਿੰਡੇ ਦਾ ਤੇ ਬਹੁਤ ਹੀ ਜ਼ਿਆਦਾ।
ਪਤਲੀ ਚਮੜੀ ਜਿਹੜੀ ਕਿ ਇੱਕ ਮੁਰਾ ਦੀ ਕਰੈਕਟਰ ਹੁੰਦਾ ਦੁੱਧ ਵਾਲੇ ਪਸ਼ੂਆਂ ਦਾ।
ਹੂੰ ਤੇ ਇਹਦਾ ਫੈਟ ਦਾ ਵੀਰੇ ਇਹਦੀ ਮਦਰ ਦਾ, ਹਾਂ ਮਦਰ ਦੀ ਫੈਟ ਇਹਦੀ ਬਾਰਾਂ ਕਿਲੋ ਤੱਕਰ ਵੀ, ਬਾਰਾਂ ਕਿਲੋ ਟਾਈਮ ਦਾ ਦੁੱਧ ਚੋਂਦੇ ਸੀ, ਅੱਠ ਪਲੱਸ।
ਹਾਂਜੀ, ਇਹ ਦੱਸੋ ਡਿਟੇਲ ਚ। ਠੀਕ ਆ। ਹਾਂਜੀ, ਅੱਠ ਪਲੱਸ ਫੈਂਟ, ਬਾਰਾਂ ਕਿਲੋ ਡੰਗ ਦੇ ਦੁੱਧ ਦੀ ਆਉਂਦੀ ਸੀ।
ਹਾਂ ਹਾਂ ਜਦੋਂ ਤਿੰਨ ਕੁ ਮਹੀਨੇ ਸੂਈ ਹੋ ਜਾਂਦੀ ਸੀ ਤੇ ਵੀਰੇ ਉਦੋਂ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ, ਸਾਢੇ ਗਿਆਰਾਂ ਫੈਟ।
ਹਾਂਜੀ ਬਾਈ, ਠੀਕ ਹੈ। ਕਹਿਣ ਦਾ ਮਤਲਬ ਫੈਟ ਦੇ ਵਿੱਚ ਵੀ ਬਹੁਤ ਵਧੀਆ ਇਹਦਾ ਮਦਰ ਰਿਕਾਰਡ।
ਬਹੁਤ ਵਧੀਆ ਵੀਰੇ। ਤਾਂ ਹੀ ਆਪਾਂ ਇਹ ਜਿੰਨੇ ਬੇਲੀ ਮਿੱਤਰ ਆਪਣੇ ਯਾਰ ਬੇਲੀ ਆ ਜਿਹੜੇ ਬਰੀਡਿੰਗ ਤੇ ਕੰਮ ਕਰਦੇ ਆ, ਉਹਨਾਂ ਸਾਰਿਆਂ ਦੀ ਡਿਮਾਂਡ ਹੈ ਇਹ ਬੁੱਲ ਤੇ।
ਹਾਂਜੀ ਹਾਂਜੀ, ਓਕੇ, ਠੀਕ ਹੈ ਜੀ।
ਅਸੀਂ ਸਾਰਿਆਂ ਨੇ ਘਰਾਂ 'ਚ ਆਪਦੇ ਜਦੋਂ ਕੱਟੀਆਂ ਇਹਦੀਆਂ ਦੁੱਧ ਤੇ ਆ ਗਈਆਂ, ਉਦੋਂ ਬਾਅਦ ਇਹ ਮਾਰਕੀਟ 'ਚ ਕੱਢਾਂਗੇ ਜੀ।
ਉਦੋਂ ਬਾਅਦ ਠੀਕ, ਉਹਨਾਂ ਚਿਰ ਇਹਦਾ ਸੀਮਨ ਨਹੀਂ ਤਿਆਰ ਕਰਾਉਣਾ।
ਨਾ ਸੀਮਨ ਤਿਆਰ ਕਰਾਉਣਾ ਨਾ ਕੁਛ ਵੀਰੇ, ਜਦੋਂ ਦੁੱਧ ਤੇ ਆਈਆਂ ਤਾਂ ਖਰਚਾ ਕਰਾਂਗੇ, ਨਹੀਂ ਬਈ ਨਹੀਂ ਕਰਦੇ, ਨਾ ਕਿਸੇ ਨੂੰ ਗੁੰਮਰਾਹ ਕਰੀਏ।
ਠੀਕ ਆ, ਠੀਕ ਆ, ਬਿਲਕੁਲ ਜੀ। ਸਿੰਘ ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ।
ਹਾਂ ਤੁਸੀਂ ਵੇਖ ਲਓ,
ਬਾਕੀ ਸਟਰਕਚਰ ਬਹੁਤ ਪਿਆਰਾ ਇਸ ਝੋਟ ਤੇ ਹਜੇ ਨੱਥ ਨੁੱਥ ਵੀ ਨਹੀਂ ਮਾਰੀ ਕਿਉਂਕਿ ਛੋਟਾ ਤੇ ਵੈਸੇ ਇਸ ਦਾ ਰਿਕਾਰਡ ਬਹੁਤ ਚੰਗਾ ਮਦਰ ਸਾਈਡ ਤੋਂ ਬਾਈ ਜੀ ਹੋਰਾਂ ਨੇ ਦੱਸਿਆ।
ਬਹੁਤ ਹੀ ਜ਼ਿਆਦਾ ਝੋਟਾ ਯਾਰ, ਜਿੰਨਾ ਵੀ ਕਹਿ ਦਈਏ ਵੀਰੇ। ਨੱਥ ਨਹੀਂ ਮਾਰੀ ਹਜੇ ਹੁਣ। ਹੂੰ ਆ ਤੁਸੀਂ ਕਈ ਬੰਦੇ ਕਹਿਣਗੇ ਵੀ ਵੱਡਾ ਹੋ ਗਿਆ ਨਾ, ਆ ਵੇਖ ਲਓ ਦੁੱਧ।
ਸੋ ਇਹ ਜਿਹੜਾ ਬੁੱਲ ਆ, ਦੰਦ ਵਿਖਾ ਦੀ ਬਈ ਥੋੜੇ ਜ਼ੂਮ ਆਊਟ ਕਰਕੇ।
ਖੀਰਾ ਦੰਦੋ ਇਸ ਟਾਈਮ ਬਿਲਕੁਲ। ਤੇ ਇਹ ਬਾਈ ਜੀ ਹੋਰਾਂ ਨੇ ਇਸ ਦਾ ਸੀਮਨ ਉਦੋਂ ਤਿਆਰ ਕਰਾਉਣਾ ਜਦੋਂ ਇਸ ਦੀਆਂ ਝੋਟੀਆਂ ਦੁੱਧ ਤੇ ਆਉਣਗੀਆਂ।
ਹਾਂ, ਘਰੇ ਯੂਜ਼ ਕਰਾਂਗੇ ਬਾਈ, ਡੇਅਰੀ ਫਾਰਮ ਦੇਣ ਲੱਗ ਪਿਆ ਜਦੋਂ, ਹਾਂ, ਉਦੋਂ ਆਪਾਂ ਯੂਜ਼ ਕਰਾਂਗੇ।
ਹਾਂ, ਇਹ ਇੱਕ ਸੋਚ ਹੋਣੀ ਚਾਹੀਦੀ ਆ ਹਰੇਕ ਫਾਰਮਰ ਦੀ। ਠੀਕ ਆ ਜੀ, ਬਾਕੀ ਲਗਭਗ ਸਾਰੀ ਅੱਜ ਦੀ ਵੀਡੀਓ ਆਪਣੀ ਕੰਪਲੀਟ ਹੋ ਗਈ ਹੈ। ਕੋਈ ਹੋਰ ਗੱਲਬਾਤ ਬਈ ਤੁਹਾਡੀ ਰਹਿੰਦੀ ਹੋਵੇ?
ਹਾਂਜੀ, ਬਸ ਕਿਸੇ ਬੰਦੇ ਨੂੰ ਕੋਈ ਗੱਲਬਾਤ ਕਰਨੀ, ਕੰਟੈਕਟ ਨੰਬਰ ਮੈਂ ਦੱਸ ਦਿੰਦਾ ਜਿਹੜੀ।
ਹਾਂਜੀ, ਆਪਾਂ ਮੈਂਸ਼ਨ ਕਰ ਦਾਂਗੇ ਬਾਈ ਹੋਰਾਂ ਦਾ।
ਹਾਂਜੀ ਹਾਂਜੀ।
ਤੇ ਬਾਈ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਆਪਾਂ ਨੂੰ ਸਮਾਂ ਦਿੱਤਾ ਤੇ ਬਹੁਤ ਖੁੱਲੀਆਂ ਗੱਲਾਂ ਬਾਤਾਂ ਕੀਤੀਆਂ ਤੇ ਬਾਈ ਜੀ ਹੋਰਾਂ ਦਾ ਸੁਭਾਅ ਵੀ ਕਾਫੀ ਵਧੀਆ ਲੱਗਿਆ। ਤੇ ਬਾਈ ਜੀ ਹੋਰਾਂ ਦੇ ਜਾਨਵਰ ਕਿਸ ਤਰ੍ਹਾਂ ਲੱਗੇ ਤੇ ਗੱਲਾਂ ਬਾਤਾਂ ਕਿਹੋ ਜਿਹੀਆਂ ਲੱਗੀਆਂ, ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਤੇ ਬਹੁਤ ਵਧੀਆ ਵੀਡੀਓ ਸੀ ਤੇ ਕੋਸ਼ਿਸ਼ ਆ ਵੀ ਤੁਹਾਨੂੰ ਬਹੁਤ ਕੁਝ ਅੱਜ ਦੀ ਵੀਡੀਓ 'ਚ ਸਿੱਖਣ ਨੂੰ ਮਿਲਿਆ ਹੋਊਗਾ। ਪਿਛਲੀ ਵੀਡੀਓ ਦਾ ਜਿਹੜਾ ਪਾਰਟ ਆ ਉਹ ਇੱਕ ਆਪਾਂ ਪੋਡਕਾਸਟ ਟਾਈਪ ਕੀਤਾ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਸ ਵੀਡੀਓ 'ਚ ਆਪਾਂ ਬਾਈ ਦੇ ਸਾਰੇ ਜਾਨਵਰ ਵਿਖਾਏ ਆ। ਲਾਸਟ ਤੱਕ ਵੀਡੀਓ ਨੂੰ ਵਾਚ ਕਰਨ ਦੇ ਲਈ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।